ਪੰਜਾਬ ਵਿੱਚ ਵੱਡਾ ਹਾਦਸਾ ਹੋਣ ਦੀ ਖਬਰ ਸਾਹਮਣੇ ਆਈ ਹੈ। ਦਰਅਸਲ ਹਾਜੀਪੁਰ ਸ਼ਹਿਰ 'ਚ ਉਸੇ ਵੇਲੇ ਮਾਹੌਲ ਗਮਗੀਨ ਹੋ ਗਿਆ, ਜਦੋਂ ਰਾਜਪੁਰ ਦੀ ਬਰੜ ਕਾਲੋਨੀ ਵਿਖੇ ਇੱਕ ਓਵਰਲੋਡ ਟਿੱਪਰ ਨੇ ਇੱਕ ਐਕਟਿਵਾ ਨੂੰ ਜ਼ਬਰਦਸਤ ਟੱਕਰ ਮਾਰ ਦਿੱਤੀ। ਇਸ ਹਾਦਸੇ ਵਿੱਚ ਦੋ ਬੱਚਿਆਂ ਸਮੇਤ ਤਿੰਨ ਲੋਕਾਂ ਦੀ ਮੌਤ ਹੋ ਗਈ ਅਤੇ ਇੱਕ ਵਿਅਕਤੀ ਗੰਭੀਰ ਰੂਪ 'ਚ ਜ਼ਖਮੀ ਹੋ ਗਿਆ। ਹਾਜੀਪੁਰ ਪੁਲਿਸ ਨੇ ਦਿੱਤੇ ਬਿਆਨ 'ਚ ਅਵਤਾਰ ਸਿੰਘ ਪੁੱਤਰ ਬਲਵਿੰਦਰ ਸਿੰਘ ਵਾਸੀ ਮੁਹੱਲਾ ਬਰੜ ਕਾਲੋਨੀ ਹਾਜੀਪੁਰ ਨੇ ਦੱਸਿਆ ਹੈ ਕਿ ਉਸ ਦਾ ਭਤੀਜਾ ਮੁਕੇਸ਼ ਕੁਮਾਰ 32 ਪੁੱਤਰ ਦੇਸਰਾਜ ਵਾਸੀ ਬਰੜ ਕਾਲੋਨੀ ਹਾਜੀਪੁਰ, ਉਸ ਦੇ ਦੂਸਰੇ ਭਤੀਜੇ ਰਵੀ ਕੁਮਾਰ ਦੇ ਬੱਚੇ ਲੜਕੀ ਪਰੀ 7 ਸਾਲ ਅਤੇ ਲੜਕਾ ਸਮੀਰ 5 ਅਤੇ ਉਸ ਦੇ ਨਾਲ ਹੀ ਮੁਹੱਲੇ ਦਾ ਲੜਕਾ ਆਕਾਸ਼ ਪੁੱਤਰ ਦੇਸ 30 ਦੇਰ ਰਾਤ ਬਾਜ਼ਾਰ ਤੋਂ ਐਕਟਿਵਾ ਨੰਬਰ JK 02C 5309 ਤੇ ਸਵਾਰ ਹੋ ਕੇ ਘਰ ਨੂੰ ਵਾਪਸ ਘਰ ਆ ਰਹੇ ਸਨ। ਉਹ ਵੀ ਘਰ ਨੂੰ ਜਾਣ ਲਈ ਮੁਹੱਲੇ ਦੇ ਮੋੜ ਤੇ ਖੜਾ ਸੀ ਤਾਂ ਮੁਹੱਲੇ ਦੇ ਮੇਨ ਜੀਟੀ ਰੋਡ ਤੇ ਇੱਕ ਟਿੱਪਰ ਪਹਿਲਾਂ ਹੀ ਸਾਈਡ ਤੇ ਖੜਾ ਸੀ। ਜਦੋਂ ਐਕਟਿਵਾ ਨੂੰ ਮੁਕੇਸ਼ ਕੁਮਾਰ ਨੂੰ ਚਲਾ ਰਿਹਾ ਸੀ ਤਾਂ ਪਿੱਛੇ ਇੱਕ ਟਿੱਪਰ ਚਾਲਕ ਸੁਰਿੰਦਰ ਸਿੰਘ ਪੁੱਤਰ ਬਲਵੰਤ ਸਿੰਘ ਵਾਸੀ ਰਾਜਪੁਰ ਪੁਲਿਸ ਸਟੇਸ਼ਨ ਦਸੂਹਾ ਨੇ ਟਿੱਪਰ ਨੰਬਰ PB 05AN 5348 ਨੂੰ ਤੇਜ਼ ਰਫ਼ਤਾਰ ਅਤੇ ਲਾਪਰਵਾਹੀ ਨਾਲ ਚਲਾਉਂਦੇ ਹੋਏ ਐਕਟਿਵਾ ਵਿੱਚ ਟੱਕਰ ਮਾਰ ਦਿੱਤੀ, ਜਿਸ ਨਾਲ ਲੜਕਾ ਸਮੀਰ ਅਤੇ ਲੜਕੀ ਪਰੀ ਅਤੇ ਆਕਾਸ਼ ਦੀ ਮੌਕੇ ਤੇ ਹੀ ਮੌਤ ਹੋ ਗਈ ਅਤੇ ਮੁਕੇਸ਼ ਕੁਮਾਰ ਗੰਭੀਰ ਰੂਪ 'ਚ ਜ਼ਖਮੀ ਹੋ ਗਿਆ। ਮੁਕੇਸ਼ ਕੁਮਾਰ ਨੂੰ ਹਾਜੀਪੁਰ ਦੇ ਹਸਪਤਾਲ ਵਿੱਚ ਮੁੱਢਲੀ ਸਹਾਇਤਾ ਦੇਣ ਪਿੱਛੋਂ ਜਲੰਧਰ ਲਈ ਰੈਫਰ ਕਰ ਦਿੱਤਾ ਹੈ। ਲੋਕਾਂ ਨੇ ਟਿੱਪਰ ਚਾਲਕ ਨੂੰ ਕਾਬੂ ਕਰਕੇ ਪੁਲਿਸ ਦੇ ਹਵਾਲੇ ਕਰ ਦਿੱਤਾ ਹੈ। ਹਾਜੀਪੁਰ ਪੁਲਿਸ ਸਟੇਸ਼ਨ ਵਿਖੇ ਟਿੱਪਰ ਚਾਲਕ ਸੁਰਿੰਦਰ ਸਿੰਘ ਖਿਲਾਫ ਮੁਕੱਦਮਾ ਦਰਜ ਕਰਕੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।